ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੇ ਕਰ ਰਿਹਾ ਜਲੰਧਰ ਦੇ D-Mart ਦੀ। ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਕਸਟਮਰ ਨਾਲ ਆਰੋਪ ਲਗਾਇਆ ਜਾ ਰਿਹਾ ਸੀ ਕਿ ਬ੍ਰੈਸਲੇਟ ਹੈ ਜਿਹੜਾ ਮੇਰਾ ਲੜਾਈ ਝਗੜੇ ਦੌਰਾਨ ਉੱਥੇ ਇਹ ਡਿੱਗ ਗਿਆ। ਸੋ ਮੌਕੇ ਤੇ ਥਾਣਾ 6 ਦੇ ਐਸਐਚਓ ਪਹੁੰਚੇ ਆ। ਸੋ ਗੱਲਬਾਤ ਕਰਦੇ ਆ ਸਾਰਾ ਕਿ ਸਾਰਾ ਮਾਮਲਾ ਕੀ ਸੀਗਾ।
ਜੋ ਉਤਾਰਿਆ ਗਿਆ ਗੱਲਬਾਤ ਕਰਦੇ ਆ ਜੈਰ ਸਿੰਘ ਜੀ ਨਾਲ।
ਮੌਕੇ ਤੇ ਐਸਐਚਓ ਸਾਹਿਬ ਖੜੇ ਆ।
ਹਾਂਜੀ ਸਰ, ਕੀ ਸਰ ਮਾਮਲਾ ਕੀ ਸਰ?
ਇਹ ਮਾਮਲਾ ਸਾਨੂੰ ਇੱਥੋਂ D-Mart ਤੋਂ ਫੋਨ ਗਿਆ ਸੀਗਾ, ਸਾਡੇ 112 ਤੇ ਵੀ ਕੰਪਲੇਂਟ ਗਈ ਸੀਗੀ, ਤੇ ਜਿਹਦੇ ਵਿੱਚ ਮੈਂ ਆਪਣੀ ਟੀਮ ਭੇਜੀ। ਮੈਂ ਕੋਰਟ ਸੀ, ਕੋਰਟ ਤੋਂ ਮੈਂ ਵੀ ਸਿੱਧਾ ਇੱਧਰ ਆਇਆ ਤੇ ਇਹ ਲੜਕੇ ਨੇ ਸਾਨੂੰ ਦੱਸਿਆ ਵੀ ਮੈਂ ਇੱਥੇ ਆਇਆ ਸੀ, 10ਵਾਂ ਨੰਬਰ ਸੀ ਮੇਰਾ। ਜਦੋਂ ਮੈਂ 1 ਨੰਬਰ ਤੇ ਦੁਬਾਰਾ ਆਇਆ, ਇਹ ਆਪਣੇ 1 ਨੰਬਰ ਤੇ ਆ ਗਿਆ ਦੁਬਾਰਾ, ਤੇ ਉਸ ਤੋਂ ਬਾਅਦ ਇਹ ਕਹਿੰਦਾ ਮੇਰਾ ਕਲੋਜ਼ ਹੋ ਗਿਆ। ਇਹਨਾਂ ਦੀ ਉੱਥੇ ਕਈ ਸੁਣੀ ਹੋ ਗਈ, ਹਲਕਾ ਜਿਹਾ ਕੁਛ ਇੱਕ ਦੂਜੇ ਨੂੰ ਕੀਤਾ, ਪਰ ਇਹ ਲੇਕਿਨ ਇਹਨੇ ਕਿਹਾ ਮੇਰੇ ਸੱਜੇ ਗੁੱਟ ਦੇ ਵਿੱਚ ਬ੍ਰੈਸਲੇਟ ਸੀਗਾ।
ਬ੍ਰੈਸਲੇਟ।
ਉਹਦੇ ਵਿੱਚ ਅਸੀਂ ਇਹਨਾਂ ਦੇ ਕੰਪਿਊਟਰ ਕੈਮਰੇ, ਜਦੋਂ ਇਹ ਆਇਆ ਨਾ ਪੌੜੀਆਂ ਚੜ੍ਹ ਕੇ, ਉੱਥੋਂ ਵੀ ਚੈੱਕ ਕਰ, ਸਾਰੇ ਚੈੱਕ ਕਰ ਲਏ, ਇਹਦੇ
ਸੋਨੇ ਦਾ ਸੀ ਸਰ ਬ੍ਰੈਸਲੇਟ?
ਸਰ, 6 ਲੱਖ ਰੁਪਏ ਦਾ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਸੀਗਾ ਕਿ ਮੇਰਾ ਬ੍ਰੈਸਲੇਟ ਅੰਦਰੋਂ ਖੋਹ ਹੋਈ ਹੈ ਸਾਡੇ ਬ੍ਰੈਸਲੇਟ ਦੀ।
ਉਹ ਅਸੀਂ ਚੈੱਕ ਕਰ ਲਿਆ, ਜਦੋਂ ਇਹ ਆਇਆ ਉਹਦੇ ਵਿੱਚ ਹੈ ਹੀ ਨਹੀਂ ਉਹਦੇ ਹੱਥ 'ਚ।
ਮਤਲਬ ਇਹਨਾਂ ਬ੍ਰੈਸਲੇਟ ਪਾਇਆ ਨਹੀਂ ਹੋਇਆ ਸੀ ਉਸ ਟਾਈਮ?
ਨਹੀਂ।
ਤੇ ਸਰ, ਝੂਠ ਬੋਲਿਆ ਜਾ ਰਿਹਾ ਸੀ ਇਹਨਾਂ ਵੱਲੋਂ?
ਇਹਨਾਂ ਝੂਠ ਬੋਲਿਆ।
ਤੇ ਸਰ, ਜਿਹੜੀ ਮਾਰਕੁੱਟ ਅੰਦਰ ਕੀਤੀ ਜਾ ਰਹੀ ਸੀ ਜਿਹੜੀ, ਉਹ ਕਿਹਨਾਂ ਵੱਲੋਂ ਕੀਤੀ ਜਾ ਰਹੀ
ਉਹਦੇ ਵਿੱਚ ਇਹ ਦੋਨਾਂ ਵੱਲੋਂ ਇੱਕ ਦੂਜੇ ਨਾਲ ਹੋਈ ਆ, ਉਹ ਜੋ ਬਣਦੀ ਕਾਨੂੰਨੀ ਕਾਰਵਾਈ।
ਇਹਨਾਂ ਨਾਲ ਲੇਡੀਜ਼ ਵੀ ਸੀਗੇ, ਉਹ ਵੀ ਕਹਿ ਰਹੇ ਸੀਗੇ ਕਿ ਮੇਰੇ ਨਾਲ ਕੁੱਟਮਾਰ ਹੋਈ ਆ।
ਕਿ ਮੇਰੇ ਵੱਲੋਂ
ਉਹ ਆਇਆ ਕੋਈ ਸੀਸੀਟੀਵੀ?
ਕੋਈ ਸੀਸੀਟੀਵੀ 'ਚ ਕੁਝ ਨਹੀਂ ਆਇਆ ਦੋਨਾਂ ਜਾਣਿਆਂ ਦਾ।
ਸੀਸੀਟੀਵੀ ਤਾਂ ਹੈਗਾ ਸਰ, ਉਹ ਨਿਸ਼ਾਨ ਹੈਗਾ ਸਰ ਅੰਦਰ ਤੇ।
ਹਾਂਜੀ।
ਸੀਸੀਟੀਵੀ ਦੇ ਵਿੱਚ ਜੋ ਵੀ ਅਸੀਂ ਇਹਨੂੰ ਨਾਲ ਲੈ ਕੇ ਚੈੱਕ ਕੀਤਾ, ਅਸੀਂ ਇਕੱਲਿਆਂ ਨਹੀਂ ਚੈੱਕ ਕੀਤਾ, ਅਸੀਂ ਚੈੱਕ ਕਰ ਲਿਆ। ਉਹਦੇ 'ਚ ਇਹਦੇ ਨਾਲ ਹੱਥੋਂ ਪਾਈ ਜ਼ਰੂਰ ਹੈ ਆਪਸ ਵਿੱਚ ਦੋਨਾਂ ਜਾਣੇ ਹੋਇਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੈ।
ਤੇ ਜਿਹੜੀ ਬ੍ਰੈਸਲੇਟ ਵਾਲੀ ਗੱਲ ਆ, ਉਹ ਝੂਠੀ ਹੈ?
ਉਹ ਝੂਠੀ ਹੈ ਜੀ।
ਤੇ ਸਰ, ਕੀ ਕਾਰਵਾਈ ਕੀ ਹੋਏਗੀ?
ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ।
ਠੀਕ ਹੈ ਜੀ।
ਸੋ ਬਿਲਕੁਲ ਆਪਾਂ ਦੱਸ ਦਈਏ ਕਸਟਮਰ ਵੱਲੋਂ ਜਿਹੜਾ ਆਰੋਪ ਲਗਾਇਆ ਜਾ ਸੀਗਾ, ਸੋ ਹੁਣ ਉਹ ਪੁਲਿਸ ਕਹਿ ਰਹੀ ਹੈ ਕਿ ਸਾਡਾ ਮਾਮਲਾ ਜਿਹੜਾ ਝੂਠਾ ਹੈ, ਬ੍ਰੈਸਲੇਟ ਇਹਨਾਂ ਵੱਲੋਂ ਨਹੀਂ ਪਾਇਆ ਗਿਆ ਸੀਗਾ।
2 ਘੰਟੇ ਪਹਿਲੇ ਦਾ ਤੁਸੀਂ ਕਹਿ ਰਹੇ ਹੋ ਕਿ ਮੇਰਾ 6 6.5 ਲੱਖ ਰੁਪਏ ਦਾ ਬ੍ਰੈਸਲੇਟ ਅੰਦਰ ਖੋਇਆ ਗਿਆ।
ਬਿਲਕੁਲ ਸੀਗਾ ਸਰ।
ਕਹਿ ਰਹੇ ਸੀਸੀਟੀਵੀ ਅਸੀਂ ਚੈੱਕ ਕੀਤੀ ਆ, ਉਹ ਚ ਤੁਹਾਡਾ ਐਂਟਰੀ ਪੁਆਇੰਟ ਤੇ ਤੁਹਾਡੇ ਬ੍ਰੈਸਲੇਟ ਹੈ ਨਹੀਂਗਾ ਹੱਥ 'ਚ।
ਸਰ ਕਹਿ ਰਹੇ ਨਹੀਂ ਹੈਗਾ ਵਾ, ਪਰ ਮੈਂ ਸਿਰ ਪਾ ਕੇ ਆਇਆ ਵਾ ਬ੍ਰੈਸਲੇਟ। ਮੈਂ ਬ੍ਰੈਸਲੇਟ ਪਾਇਆ, ਇਹ ਮੇਰੇ ਕੋਲ ਚੇਨ ਹੈ, ਚੇਨ ਮੇਰੇ ਕੋਲ ਹੈਗੀ। ਮੈਂ ਚੇਨ ਦਾ ਉਹ ਕਲੀਅਰ ਨਹੀਂ ਆ ਰਿਹਾ।
ਤੇ ਸਰ, CCTV ਝੂਠ ਤੋਂ ਨਾ ਬੋਲੇਗੀ।
ਜਿਹੜਾ ਇਹਨਾਂ ਨੇ ਮੈਨੂੰ ਹਿੱਟ ਕੀਤਾ ਵਾ, ਉਹ ਰਿਕਾਰਡਿੰਗ ਡਿਲੀਟ ਕਰਤੀ ਇਹਨਾਂ ਨੇ, ਕਹਿੰਦੇ ਡਿਲੀਟ, ਸਾਡੇ ਕੋਲ ਰਿਕਾਰਡਿੰਗ ਇਹ ਨਿਸ਼ਾਨ ਇਹਨਾਂ ਦੇ
ਨਿਸ਼ਾਨ ਵੀ ਹੈਗਾ ਦੇਖੋ, ਉਹਨਾਂ ਨਿਸ਼ਾਨ ਵੀ ਹੈਗਾ ਦੇਖੋ।
ਸਰ, ਇੱਕ ਸਵਾਲ ਹੈ ਕਿ ਤੁਸੀਂ ਦੂਸਰੀਆਂ ਸੀਸੀਟੀਵੀ ਕਹਿ ਰਹੇ ਹੋ, ਐਸਐਚਓ ਸਾਹਿਬ ਕਹਿ ਰਹੇ ਹੈਗੀਆਂ ਸਾਡੇ ਕੋਲ, ਫਿਰ ਉਹ ਕਿੱਦਾਂ ਡਿਲੀਟ ਹੋ ਗਈ ਜਿਹੜੀ ਤੁਸੀਂ ਕਹਿ ਰਹੇ ਹੋ?
ਪੁੱਛ ਲਓ ਇਸ ਵੇਲੇ, ਤੁਸੀਂ ਆਪ ਜਾ ਕੇ ਦੇਖ ਲਓ, ਮੀਡੀਆ ਜਾ ਕੇ ਦੇਖ ਸਕਦੀ ਹੈ ਕਿ ਉਹਨਾਂ ਕੋਲ ਸੀਸੀਟੀਵੀ ਹੈ ਨਹੀਂ। ਜਦ ਤੱਕ ਜਦ ਤੱਕ ਨਹੀਂ ਸਰ, ਨਹੀਂ।
ਨਹੀਂ, ਕੁਝ ਪੁਆਇੰਟ ਦੀ ਸੀਸੀਟੀਵੀ ਕੱਟ ਹੋਈ ਆ?
ਜਿਹੜੇ ਦੇਖੋ 3 ਨੰਬਰ ਵਾਲੇ ਕਾਊਂਟਰ ਤੇ ਮੇਰੀ ਝਗੜਾ ਹੋਇਆ ਇਹਨਾਂ ਨਾਲ, ਉਸ ਤੋਂ ਬਾਅਦ ਆਪਾਂ ਸਾਈਡ ਤੇ ਆ ਗਏ ਹਾਂ। ਜਿੱਥੇ ਝਗੜਾ ਹੋਇਆ, ਥੋੜਾ ਜਿਹਾ ਝਗੜਾ ਹੋਇਆ, ਉਹ ਤਾਂ ਹੈਗੀ ਹੈ। ਜਿੱਥੇ ਇਹਨਾਂ ਨੇ ਮੈਨੂੰ ਹਿੱਟ ਕੀਤਾ, ਮੇਰਾ ਏਅਰਪੋਰਟ, ਮੇਰਾ ਫੋਨ ਡਿੱਗਿਆ ਵਾ, ਉਹ ਇਹਨਾਂ ਨੇ ਸੀਸੀਟੀਵੀ ਦਿੱਤੀ ਨਹੀਂ ਸਾਨੂੰ D-Mart ਵਾਲਿਆਂ ਨੇ।
ਸਰ, ਆਹ ਦਿਖਾਈਓ, ਤੁਹਾਡੀ ਚੇਨ ਗੋਲਡ ਦੀ ਹੈ?
ਹਾਂਜੀ ਸਰ।
ਸਰ, ਆ ਗੋਲਡ ਦੀ ਤਾਂ ਹੈ ਨਹੀਂ, ਆ ਦੇਖੋ।
ਗੋਲਡ ਆ ਮੈਡਮ।
ਗੋਲਡ ਹੈ ਮੈਮ, 18 ਕੈਰਟ ਹੈ ਮੈਮ।
ਪਰ ਇਹ ਤਾਂ ਪਾਲਿਸ਼ ਉਤਰੀ ਹੋਈ ਹੈ।
18 ਕੈਰਟ ਹੈ ਮੈਮ।
ਅੱਛਾ ਚਲੋ ਠੀਕ ਹੈ, ਅਸੀਂ ਗਲਤੀ ਲੱਗੀ ਦਿਖਾ ਤਾਂ ਦਿਓ ਮਾੜੀ ਜੀ।
ਨਹੀਂ, ਤੁਹਾਨੂੰ ਗਲਤੀ ਮੈਂ ਕਿਉਂ ਦਿਖਾਵਾਂ ਮੈਮ? ਕਿਉਂ?
ਉਹ ਮਾੜੀ ਜੀ ਦਿਖਾਈ।
ਚਲੋ ਕੋਈ ਨਹੀਂ।
ਤੁਸੀਂ ਇਸ ਤਰ੍ਹਾਂ ਕਿਉਂ ਏਦਾਂ ਕਰ ਰਹੇ ਹੋ?
ਚਲੋ ਮੈਡਮ, ਤੁਹਾਡੇ ਨਾਲ ਵੀ ਕੁੱਟਮਾਰ ਹੋਈ ਸੀਗੀ?
ਕਿੰਨਾਂ ਨੇ ਪਾਇਆ ਸੀ?
ਮੇਰੇ ਹਸਬੰਡ ਨੇ।
ਮੈਡਮ, ਕੀ ਹੋਇਆ ਸੀ ਤੁਸੀਂ ਜਦੋਂ ਅੰਦਰ ਸੀ ਉਸ ਵੇਲੇ?
ਮੈਮ, ਕੁਝ ਸਰ, ਅਸੀਂ ਸਿਰਫ ਬਿਲਿੰਗ ਕਰਵਾਉਣ ਲੱਗੇ ਸੀ ਕਿ ਸਾਡੀ ਬਿਲਿੰਗ ਕਰਦੇ ਭਰਾ ਮੇਰਿਆ।
ਉਹਨੇ ਬਿਲਿੰਗ ਕਹਿੰਦਾ ਨਹੀਂ, ਮੇਰਾ ਕਾਊਂਟਰ ਬੰਦ ਆ। ਅਸੀਂ ਕਿਹਾ ਕਿਉਂ ਕਾਊਂਟਰ ਹੈਗਾ, ਤੁਸੀਂ ਕਰ ਦਿਓ। ਉਹਨਾਂ ਨੇ ਇਹਨਾਂ ਨੂੰ ਹੱਥ ਪਾਈ ਕੀਤੀ, ਸਾਈਡ ਤੇ ਲੈ ਕੇ ਉਹਨਾਂ ਹੀਟ ਵੀਟ ਬਹੁਤ ਕੀਤਾ, ਲਾਹ ਕੇ ਵੀ ਲੈ ਗਿਆ ਸਮਾਨ। ਮੁੜ ਕੇ ਮੈਨੂੰ ਪਕੜ ਕੇ, ਉਹਨੂੰ ਮੈਂ ਪਕੜ ਕੇ ਰੱਖਿਆ ਕਿ ਤੂੰ ਜਿਹੜੀ ਚੀਜ਼ ਉਤਾਰੀ ਸਾਨੂੰ ਦੇ ਤਾਂ ਸਹੀ, ਤੂੰ ਸਾਨੂੰ, ਮੈਂ ਤੈਨੂੰ ਫੇਰ ਜਾਣ ਦੇਣਾ। ਉਹ ਨਹੀਂ, ਉਹਨੇ ਕੁਝ ਨਹੀਂ ਕੀਤਾ। ਦੌੜੇ ਸਾਰੇ ਸਟਾਫ ਉਹਨੇ ਜਿਹੜੇ ਵੱਡੇ ਮੈਂਬਰਸ ਉਹਨਾਂ ਅੱਗੇ ਅੰਦਰ ਦੌੜਾ ਦਿੱਤਾ।
ਇਹ ਜਿਹੜੇ ਤੁਹਾਡੇ ਕੱਪੜੇ ਫਟੇ ਹੋਏ ਆ, ਇਹ ਕਿਹਨਾਂ ਨੇ ਪਾੜੇ?
ਇਹ ਨਹੀਂ ਫੜ, ਇਹ ਯੂਸ਼ੇ।
ਇਹ ਸਾਰਾ ਕੁਝ ਹੈ ਸੀਸੀਟੀਵੀ ਦੇ ਵਿੱਚ?
ਸਰ, ਉਹ ਦਿੰਦੇ ਨਹੀਂ ਪਏ, ਸੀਸੀਟੀਵੀ ਦਿੰਦੇ ਨਹੀਂ ਪਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ
ਮੈਂ ਚਾਹੁੰਦਾ ਵਾਂ, ਮੈਂ ਪਤਾ ਮੈਂ ਕੀ ਕਹਿਣਾ ਚਾਹੁੰਦਾ।
ਮੇਰੀ ਚੇਨ ਨੂੰ ਵੀ ਹੱਥ ਪਾਇਆ ਇਹਨਾਂ ਨੇ, ਚੇਨ ਨੂੰ ਮੇਰੀ ਨੂੰ ਵੀ ਹੱਥ ਪਾਇਆ। ਇਹ ਤਾਂ ਗੋਲਡ ਹੈ ਨਾ, ਇਹ ਤਾਂ ਗੋਲਡ ਹੈ।
ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਇਹ ਮਾਰਟ ਵਾਲੇ ਹੁਣ ਰਲੇ ਹੋਏ ਆ ਤੇ ਉਹਨਾਂ ਨੂੰ ਸਪੋਰਟ ਕਰਨਾ ਚਾਹੁੰਦੇ ਆ।
ਜੀ, ਮਾਰਟ ਵਾਲੇ ਤੋਂ ਪ੍ਰੈਸ਼ਰ ਆ, ਕੋਈ ਵੱਡੇ ਬੰਦੇ ਆ, ਆਪਾਂ ਛੋਟੇ ਬੰਦੇ ਆ, ਇਹਨਾਂ ਦਾ ਪ੍ਰੈਸ਼ਰ ਹੈਗਾ ਵਾ। ਇਹ ਕਹਿੰਦੇ ਸਾਡਾ ਸਿਸਟਮ ਹੈਂਗ ਹੋ ਗਿਆ ਵਾ, ਸਾਡੇ ਕੋਲ ਡਿਲੀਟ ਹੋ ਗਈ ਹੈ। ਜਿੱਥੇ ਤੱਕ
ਉਹ ਕਿਉਂ ਖੜਾ ਇਸ ਵੇਲੇ, ਚੁੱਪ ਕਿਉਂ ਹੈ ਉਹ ਬੰਦਾ?
ਜਿੱਥੇ ਤੱਕ ਮੈਂ
ਕਿ ਐਸਐਚਓ ਸਾਹਿਬ ਦਾ ਕਹਿਣਾ ਕੋਈ ਬਲੈਸਟ ਜਿਹੜੇ ਐਂਟਰੀ ਗੇਟ ਦੇ ਵਿੱਚ ਇਹਨਾਂ ਨੇ ਕੋਈ ਪਾਇਆ ਨਜ਼ਰ ਹੀ ਨਹੀਂ ਆਇਆ ਕੋਈ ਸੀਸੀਟੀਵੀ 'ਚ, ਉਹਨਾਂ ਕੋਲ ਵੀ ਸੀਸੀਟੀਵੀ ਜਿਹੜੀ ਹੈਗੀ ਹੈ।
ਸਰ, ਮੇਰੇ ਕੋਲ ਬਿੱਲ ਤੱਕ ਹੈਗਾ ਸਰ, ਮੇਰੇ ਕੋਲ ਬਿੱਲ ਤੱਕ ਹੈਗਾ।
ਸਰ, ਉਹ ਤਾਂ ਤੁਸੀਂ ਖਰੀਦਿਆ ਹੋਏਗਾ ਨਾ, ਪਰ ਅੱਜ ਦੀ ਗੱਲ ਕਰ ਰਹੇ
ਪਾ ਕੇ ਆਏ ਸੀ।
ਉਹਨਾਂ ਦਾ
ਪਾ ਕੇ ਨਹੀਂ ਆਏ ਸਰ? ਨਹੀਂ, ਮੈਂ ਪਾ ਕੇ ਆਇਆ ਸਰ ਇੱਥੇ ਅੱਜ।
ਨਹੀਂ, ਉਹਨਾਂ ਦਾ ਕਹਿਣਾ ਕਿ ਆਪਾਂ ਐਂਟਰੀ ਤੋਂ ਜਿਹੜਾ ਕਿ ਕੈਮਰੇ ਦੇਖੇ ਆ, ਕੈਮਰੇ 'ਚ ਤੁਹਾਡੇ ਹੱਥ 'ਚ ਬ੍ਰੈਸਲੇਟ ਨਹੀਂ
ਸਰ, ਤੁਸੀਂ ਅੰਦਰ ਕਾਫੀ ਜਗ੍ਹਾ ਘੁੰਮੇ ਹੋਵੋਗੇ, ਹਰੇਕ ਕੈਮਰੇ ਦੇ ਅੰਦਰ ਤੁਸੀਂ ਆਏ ਹੋਵੋਗੇ, ਕਿਤੇ ਨਾ ਕਿਤੇ ਤਾਂ ਆਊਗਾ ਹੀ।
ਉਹ ਜਿੱਥੇ ਮੇਨ ਲੜਾਈ ਹੋਈ ਹੈ ਨਾ, ਉੱਥੇ ਦੀ ਸੀਸੀਟੀਵੀ ਵੀਡੀਓ ਫੁਟੇਜ ਨਹੀਂ ਦੇ ਰਹੇ।
ਉੱਥੇ ਇੱਥੇ ਸਰ ਕਿਉਂਕਿ ਮੈਂ ਗੱਡੀ ਲਗਾਈ ਹੈ ਉਹ ਸਾਹਮਣੇ ਦੂਜੀ ਪਾਰਕਿੰਗ।
ਨਹੀਂ, ਮੋਲ ਦੇ ਅੰਦਰ ਤੁਸੀਂ ਗਏ ਹੋ, ਘੁੰਮੇ ਹੋਵੋਗੇ, ਸ਼ੋਪਿੰਗ ਕਰਨ ਆਏ ਹੋ, ਕਾਫੀ ਅੰਦਰ ਗਏ ਹੋਵੋਗੇ ਜਾਂ ਕਿਤੇ ਹਰੇਕ ਜਗ੍ਹਾ ਅਲੱਗ-ਅਲੱਗ ਕੈਮਰਾ ਲੱਗਾ ਹੋਇਆ, ਕਿਤੇ ਨਾ ਕਿਤੇ ਤੁਹਾਡਾ ਕੈਪਚਰ ਹੋਇਆ ਹੋਵੇਗਾ।
ਸਰ ਦੇਖੋ, ਮੈਂ ਏਦਾਂ ਲੱਗ ਰਿਹਾ, ਜਿੰਨਾ ਆਪਾਂ ਜ਼ੂਮ ਕਰਕੇ ਦੇਖਿਆ ਵਾ, ਉਹ ਲੱਗਦਾ ਪਿਆ ਹੈਗਾ। ਸਰ ਕਹਿੰਦਾ ਨਹੀਂ ਹੈਗਾ। ਚਲੋ ਮੈਂ ਮੰਨ ਲੈਂਦਾ ਮੇਰੇ ਕੋਲ ਡਿੱਗਿਆ ਵਾ ਕਿਤੇ, ਪਰ ਜਿੱਥੇ ਜਿੱਥੇ ਮੈਨੂੰ ਹਿੱਟ ਕੀਤਾ ਵਾ, ਉਹ ਵੀਡੀਓ ਕਿੱਥੇ ਹੈ? ਜਿੱਥੇ ਜਿੱਥੇ ਇਹਨਾਂ ਨੇ ਮੈਨੂੰ ਹਿੱਟ ਕੀਤਾ D-Mart ਵਾਲਿਆਂ ਨੇ, ਬੜੇ
ਨਹੀਂ ਸਰ, ਪਰ ਤੁਸੀਂ ਕਹਿ ਰਹੇ ਹੋ ਪਤਾ ਨਹੀਂ ਸੀਗਾ, ਬਾਹਰ ਨਹੀਂ ਜਾਣ ਦਿੱਤਾ। ਜਿਹੜੇ ਅੰਦਰ ਆਏ ਪਏ ਸੀਗੇ,
ਹੋਇਆ ਕੀ ਸੀਗਾ?
ਬੱਚੇ ਵੀ ਸੀਗੇ ਨਾਲ ਉਹਨਾਂ ਦੇ।
ਕਿਸੇ ਨੂੰ ਬਾਹਰ ਨਹੀਂ ਜਾਣ ਦਿੱਤਾ, ਤੁਸੀਂ ਲੋਕ ਲਾ ਦਿੱਤੇ ਆਪਣੇ ਬੰਦਿਆਂ ਤੁਹਾਡੇ ਨੇ ਬੰਦ ਕਰ ਦਿੱਤਾ ਉਥੋਂ, ਸਾਰੇ ਪੈਨਿਕ ਹੋ ਗਏ ਸੀਗੇ ਅੰਦਰ।
ਆਪਾਂ ਕਿੱਦਾਂ ਲਗਾ ਸਕਦੇ ਹਾਂ?
ਹਰੇਕ ਦਾ ਬਿੱਲ ਹੋਇਆ ਸੀ,
ਬਾਹਰ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਸੀ ਨਾ ਉਸ ਵੇਲੇ ਜਦੋਂ ਤੁਸੀਂ ਅੰਦਰ ਸੀ।
ਮੈਂ ਕਹਿ ਰਿਹਾ ਸੀ ਮੇਰੀ ਚੀਜ਼ ਗਿਰੀ ਹੈ, ਕੋਈ ਬਾਹਰ ਨਾ ਚਲੇ ਜਾਓ, ਪਲੀਜ਼ ਰੁਕ ਜਾਓ, ਪੁਲਿਸ ਆਉਣ ਦਿਓ, ਪੁਲਿਸ ਕੋ ਮੈਂ ਹੈਲਪ ਲੈ ਲਾਂਗਾ। ਮੈਂ ਗੱਲ ਕਹੀ ਹੈ, ਕਿਸੇ ਨੂੰ ਮੈਂ ਰੋਕ ਨਹੀਂ ਸਕਦਾ, ਮੈਂ ਕੌਣ ਉਹਨੂੰ ਰੋਕਣ ਵਾਲਾ?
ਸਰ ਸੁਣੋ, ਅਗਰ ਤੁਹਾਡੇ ਉੱਤੇ ਇਦਾਂ ਦਾ ਇਲਜ਼ਾਮ ਲੱਗ ਰਿਹਾ, ਤੁਸੀਂ ਵੀ ਤਾਂ ਇਹਨਾਂ ਤੋਂ ਸੀਸੀਟੀਵੀ ਆਪਣੇ ਫੋਨ ਦੇ ਵਿੱਚ ਲੈ ਸਕਦੇ ਹੋ ਵਿਦ ਟਾਈਮਿੰਗ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਟਾਈਮ ਦੇ
ਲੈਣ ਗਿਆ ਸੀਗਾ, ਉਹ ਕਹਿੰਦਾ ਹੈਂਗ ਹੋ ਗਿਆ, ਕਹਿੰਦਾ ਹੈਂਗ ਹੋ ਗਿਆ।
ਚਲੋ ਬਾਅਦ ਚ ਹੋ ਜਾਏਗਾ।
ਹਾਂਜੀ, ਇਹ ਕਹਿ ਰਿਹਾ ਹੈਂਗ ਹੋ ਗਿਆ। 1 ਵੱਜ ਕੇ ਤਕਰੀਬਨ 32 ਮਿੰਟ ਦੀ ਹੈ।
ਚਲੋ ਟਾਈਮਿੰਗ ਤਾਂ ਤੁਹਾਨੂੰ ਪਤਾ ਹੋਏਗਾ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਕਰਦੇ, ਜਿਨ੍ਹਾਂ ਨੇ ਹਿੱਟ ਕੀਤਾ ਬਸ ਉਹਨਾਂ ਨੂੰ ਇਨਸਾਫ ਮੰਗਦਾ ਵਾਂ।
ਨੁਕਸਾਨ ਕਰੋ।
ਮੁੰਡੇ ਖੜੇ ਹੋ, ਗੱਲਬਾਤ ਕਰ ਲਈ ਇਹਨਾਂ ਨਾਲ ਨਾ। ਆ ਬਿਲਕੁਲ, ਉਹ ਮੁੰਡੇ
ਬਿਲਕੁਲ, ਇਹ ਤੁਹਾਨੂੰ ਦੱਸ ਦਈਏ, ਜਿਹੜੇ ਲੜਕੇ ਉੱਪਰ ਆਰੋਪ ਲੱਗਿਆ ਸੋ ਉਹ ਵੀ ਇੱਥੇ ਨੇ।
ਤੁਸੀਂ ਸੀਗੇ?
ਕੀ ਗੱਲਬਾਤ ਕੀ ਹੋਈ ਦੱਸੋ?
ਭਾਜੀ, ਕਾਊਂਟਰ ਤੇ ਤੁਸੀਂ ਸੀਗੇ ਇੱਧਰ, ਕੀ ਹੋਇਆ ਕੀ ਸੀਗਾ?
ਕੀ ਗੱਲਬਾਤ ਕੀ ਹੋਈ ਸੀ?
ਸਰ, ਮੈਂ ਤਾਂ ਬਾਅਦ ਚੋਂ ਆਇਆ ਵਾ ਜਦੋਂ।
ਕੀ ਹੋਈ ਸੀ ਯਾਰ ਦੱਸ।
ਨਹੀਂ, ਬਿਲਿੰਗ ਤੋਂ ਤੁਸੀਂ ਸੀਗੇ? ਕੀ ਹੋਇਆ ਕੀ ਹੋਇਆ?
ਲੜਾਈ ਝਗੜਾ ਤੁਹਾਡੇ ਨਾਲ ਹੋਇਆ ਸੀਗਾ? ਅੱਜ ਕੀ ਗੱਲਬਾਤ ਹੋਈ ਸੀ?
ਸਰ, ਮੈਂ ਬਿਲਿੰਗ ਕਰ ਰਿਹਾ ਸੀ ਤੇ ਮੇਰਾ ਲੰਚ ਦਾ ਟਾਈਮ ਹੈ, ਮੈਂ ਸਵੇਰੇ 8 ਵਜੇ ਦਾ ਆਇਆ ਤੇ 2 ਵਜੇ ਦੇ ਆਸ-ਪਾਸ ਮੇਰਾ ਲੰਚ ਦਾ ਟਾਈਮ ਹੋ ਗਿਆ ਸੀ ਤੇ ਮੈਂ ਜਾਣ ਤੋਂ ਪਹਿਲੇ ਕਲੋਜ਼ ਬੋਰਡ ਰੱਖਿਆ। ਜਾਣ ਤੋਂ ਪਹਿਲੇ ਮੈਂ ਕਲੋਜ਼ ਬੋਰਡ ਰੱਖਤਾ ਤੇ ਜਿੰਨੇ ਲਾਈਨ 'ਚ ਲੱਗੇ ਸੀ ਉਹਨਾਂ ਨੂੰ ਮੈਂ ਕਹਿਤਾ ਸੀ ਤੁਹਾਡੀ ਬਿਲਿੰਗ ਹੋ ਜਾਏਗੀ। ਜਿੱਥੇ ਤੱਕ ਨਹੀਂ ਸੀ ਲਾਈਨ ਖਤਮ, ਕੋਈ ਵੀ ਨਹੀਂ ਸੀ, ਮੈਂ ਉਦੋਂ ਮਨਾ ਕਰਤਾ ਕਿ ਉਸ ਤੋਂ ਬਾਅਦ ਕਿਸੇ ਦੀ ਬਿਲਿੰਗ ਨਹੀਂ ਹੋਣੀ ਹੈ। ਤੇ ਉਸ ਤੋਂ ਬਾਅਦ ਮੈਡਮ ਆਏ, ਇਹਨਾਂ ਦੀ ਵਾਈਫ, ਤੇ ਉਹਨਾਂ ਨੂੰ ਆਂਦੇ ਹੀ ਮੈਂ ਕਹਿਤਾ ਕਿ ਮੈਡਮ ਬਿਲਿੰਗ ਨਹੀਂ ਹੋਣੀ ਹੈ, ਲਾਸਟ ਉੱਥੇ ਤੱਕ ਬਿਲਿੰਗ ਹੋਣੀ ਹੈ ਜਿੱਥੇ ਤੱਕ ਲਾਸਟ ਬੰਦਾ ਲੱਗਾ ਸੀ ਉੱਥੇ ਤੱਕ ਬਿਲਿੰਗ ਹੋਣੀ ਹੈ।
ਤੇ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਪਤਾ ਨਹੀਂ ਕੀ ਕਿਹਾ, ਮੈਨੂੰ ਕੁਝ ਸਮਝ ਨਹੀਂ ਆਈ, ਤਾਂ ਫਿਰ ਮੈਂ ਇਗਨੋਰ ਕੀਤਾ ਉਹਨਾਂ ਨੂੰ। ਉਹ ਲੱਗੇ ਰਹੇ, ਲੱਗੇ ਰਹੇ। ਮੈਂ ਫਿਰ ਦੁਬਾਰਾ ਵੀ ਮਨਾ ਕੀਤਾ ਕਿ ਮੈਡਮ, ਇਹ ਵੀ ਟਾਈਮ ਵੇਸਟ ਨਾ ਕਰੋ, ਤੁਸੀਂ ਦੂਸਰੇ ਕਾਊਂਟਰ ਤੇ ਸ਼ਿਫਟ ਹੋ ਜਾਓ, ਪਰ ਉਹਨਾਂ ਨੇ ਨਹੀਂ ਸੁਣੀ। ਫਿਰ ਉਹਨਾਂ ਦੇ ਹਸਬੈਂਡ ਆਏ, ਉਹ ਮੈਨੂੰ ਗਾਲਾਂ ਕੱਢਣ, ਕਿਉਂ ਨਹੀਂ ਦੱਸਿਆ, ਇਹ ਉਹ। ਮੈਂ ਕਿਹਾ ਸਰ, ਬੋਰਡ ਲਗਾਇਆ ਹੋਇਆ, ਤੁਸੀਂ ਆਪ ਦੇਖ ਰਹੇ ਹੋ, ਐਡਾ ਵੱਡਾ ਬੋਰਡ ਲੱਗਾ ਹੈ ਕਲੋਜ਼ ਦਾ। ਉਹਨਾਂ ਨੇ ਕੁਝ ਨਹੀਂ ਸੁਣਿਆ, ਗਾਲ ਕੱਢੀ ਤੇ ਮੈਨੂੰ ਬਾਹਰ ਬੁਲਾ ਲਿਆ ਤੇ ਮੈਨੂੰ ਫਿਰ ਉਸੇ ਗੱਲ 'ਚ ਹੱਥ ਪਾਈ।
ਨਹੀਂ, ਉਹ ਕਹਿ ਰਹੇ ਮੇਰਾ ਬ੍ਰੈਸਲੇਟ ਇਹਨਾਂ ਨੇ ਲਾਇਆ ਜਾਂ ਕੁਝ ਇਦਾਂ ਦਾ ਹੋਇਆ ਕੁਝ?
ਸਰ, ਇੱਦਾਂ ਦਾ ਕੁਝ ਵੀ ਨਹੀਂ ਹੋਇਆ ਸਰ, ਬ੍ਰੈਸਲੇਟ ਉਹਨਾਂ ਕੋਲ ਸੀ ਹੀ ਨਹੀਂ।
ਅੱਛਾ, ਨਹੀਂ ਸੀ ਉਹਨਾਂ ਦੇ ਹੱਥ ਤੇ?
ਨਾ, ਮੈਂ ਉਹਨਾਂ ਦਾ ਕਦੇ ਹੱਥ ਤਾਂ ਫੜਿਆ ਹੀ ਨਹੀਂ ਉਹਨਾਂ ਦੀ wife- ਇੱਥੇ ਮੈਨੂੰ 9 ਮਹੀਨੇ ਹੋ ਚੁੱਕੇ ਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਉੱਥੇ? ਠੀਕ ਹੈ, ਕੀ ਨਾਮ ਤੁਹਾਡਾ?
ਸਾਹਿਲ ਸਰਵੇਸ਼।
ਠੀਕ ਹੈ ਜੀ। ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ
ਬਿਲਕੁਲ ਆ ਤੁਹਾਨੂੰ ਦੱਸ ਦਈਏ ਥਾਣਾ 6 ਦੇ ਜਿਹੜੇ ਕਿ ਹੁਣ ਜਿਹੜਾ ਕਿ ਪੁਲਿਸ ਮੁਲਾਜ਼ਮ ਔਰ ਐਸਐਚਓ ਆਏ ਸੀ, ਸੋ ਜਿਹੜੇ ਕਿ ਹੁਣ ਜਿਨ੍ਹਾਂ ਦੇ ਉੱਪਰ ਜਿਹੜਾ ਕਿ ਇੱਕ ਦੂਜੇ ਉੱਪਰ ਆਰੋਪ ਲਗਾ ਰਹੇ ਸੀ, ਦੋਵਾਂ ਨੂੰ ਜਿਹੜਾ ਕਿ ਹੁਣ ਥਾਣੇ ਲੈ ਕੇ ਜਾਇਆ ਜਾ ਰਿਹਾ। ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰੇ ਜਲੰਧਰ ਦੇ D-Mart ਦੀਆਂ, ਜਿੱਥੇ ਕਿ ਸਾਰਾ ਹੰਗਾਮਾ ਹੁੰਦਾ, ਤਾਂ ਉਸ ਤੋਂ ਬਾਅਦ ਜਿਹੜੀ ਕਿ ਹੁਣ ਪੁਲਿਸ ਹੈ ਮੌਕੇ ਤੇ ਪਹੁੰਚੀ ਥਾਣਾ 6 ਦੀ ਔਰ ਜਿਹੜੇ ਕਿ ਦੋਵੇਂ ਪਾਰਟੀਆਂ ਤੋਂ ਦੋਵਾਂ ਨੂੰ ਜਿਹੜਾ ਕਿ ਹੁਣ ਥਾਣੇ ਲੈ ਕੇ ਜਾਇਆ ਜਾ ਰਿਹਾ।
D-Mart ਦੇ ਵਿੱਚ ਜਿਹੜਾ ਕੰਮ ਕਰਦੇ ਉਹ ਵੀ ਜਾ ਰਹੇ ਆ। ਇਹ ਪਰਿਵਾਰ ਖੜਾ ਜੀ ਨਾਲ।
ਨਹੀਂ ਸੀਗਾ ਕਿ ਝੂਠ ਬੋਲ ਰਹੇ ਨੇ। ਪੁਲਿਸ ਮੌਕੇ ਤੇ ਪਹੁੰਚ ਗਈ ਸੀ।
ਇੱਧਰ ਬਿੱਲੂ ਬਾਈ ਚਲਾਈਏ।
ਸੋ ਬਿਲਕੁਲ ਪੁਲਿਸ ਵੱਲੋਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਦੋਵੇਂ ਜਿਹੜੇ ਕਿ ਲੜਕੇ ਸੀਗੇ, ਸੋ ਜਿਨ੍ਹਾਂ ਦੇ ਉੱਪਰ ਆਰੋਪ ਲੱਗਾ ਸੀ, ਉਹਨਾਂ ਨੂੰ ਜਿਹੜਾ ਕਿ ਹੁਣ ਥਾਣੇ ਲੈ ਕੇ ਜਾਇਆ ਜਾ ਰਿਹਾ।
ਭਾਈ ਨੂੰ ਕਿਉਂ ਲੈ ਕੇ ਜਾ ਰਹੇ ਨਾਲ ਫਿਰ?
ਭਾਈ ਨੂੰ ਪਾਓ ਫੋਟੋ।
ਨਹੀਂ, ਤੁਸੀਂ ਕੰਪਲੇਨੈਂਟ ਹੋ, ਤੁਹਾਨੂੰ ਹੀ ਕਿਉਂ ਲੈ ਕੇ ਜਾ ਰਹੇ?
ਤੁਸੀਂ ਕਹਿੰਦੇ ਤੁਹਾਡੇ ਵੱਲੋਂ ਬੁਲਾਇਆ ਗਿਆ ਉਹਨਾਂ ਨੂੰ।
ਕਿੱਧਰੋਂ? ਹਾਂਜੀ, ਆਪਾਂ ਉਹਨੂੰ ਬੁਲਾਇਆ ਸੀਗਾ ਤੇ ਉਹ ਕਹਿੰਦਾ ਸਾਡੇ ਕੋਲ ਬ੍ਰੈਸਲੇਟ ਦੀ ਹੈਗਾ ਵਾ, ਬ੍ਰਦਰ ਮੇਰਾ ਪਾ ਕੇ ਆਇਆ ਸੀ ਬ੍ਰੈਸਲੇਟ, ਤੇ ਉਹ ਪਤਾ ਕਿੱਥੇ ਮਿਸ ਹੈਪਨਿੰਗ ਹੋਈ ਹੈ ਤੇ ਉਹ ਚੀਜ਼ ਦਾ ਕਹਿੰਦੇ ਪੁਲਿਸ ਕਹਿੰਦੇ ਅਸੀਂ ਕਾਰਵਾਈ ਕਰਨੀ ਹੈ ਜੀ ਕਿ ਤੁਸੀਂ ਨਹੀਂ ਪਾ ਕੇ ਆਏ ਸੀਗੇ। ਪਰ
ਕੰਪਲੇਂਟਰ ਤੇ ਕਾਰਵਾਈ ਵੀ ਹੋਏਗੀ ਕਹਿ ਰਹੇ ਆ।
ਨਹੀਂ ਕਹਿੰਦੇ ਬਾਕੀ ਕਹਿੰਦੇ ਥਾਣੇ ਆ ਕੇ ਬਹਿ ਕੇ ਗੱਲ ਕਰਦੇ ਆ।
ਠੀਕ ਹੈ ਜੀ।
ਸੋ ਬਿਲਕੁਲ ਆ ਦੇਖ ਸਕਦੇ ਹੋ ਕਿ ਜਿਹੜਾ ਕਿ ਹੁਣ ਜਿਹੜੇ ਦੋਵੇਂ ਸੀਗੇ ਧਿਰਾਂ ਤੋਂ ਦੋਵਾਂ ਨੂੰ ਜਿਹੜਾ ਕਿ ਹੁਣ ਪੁਲਿਸ ਆਪਣੇ ਨਾਲ ਥਾਣੇ ਲੈ ਕੇ ਗਈ ਹੈ ਔਰ ਜਿਹੜੀ ਉੱਥੇ ਪੁੱਛਗਿੱਛ ਕੀਤੀ ਜਾਏਗੀ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।